ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। 10 ਤਰੀਕ ਨੂੰ jalandhar ਪੱਛਮੀ ਦੀਆਂ ਜ਼ਿਮਨੀ ਚੋਣਾਂ ਸੁੱਖੀ ਸਾਂਦੀ ਨੇਪਰੇ ਚੜ੍ਹ ਗਈਆਂ ਨੇ ਤੇ ਹੁਣ 13 ਤਰੀਕ ਨੂੰ ਉਹਨਾਂ ਚੋਣਾਂ ਦੀ ਗਿਣਤੀ ਹੋਣੀ ਹੈ। ਗਿਣਤੀ ਐਸੇ ਜਗ੍ਹਾ ਹੋਣੀ ਹੈ, ਮੇਰੇ ਪਿੱਛੇ ਸਟਰੋਂਗ ਰੂਮ ਹੈ ਜਿੱਥੇ ਕਿ EVM ਤੇ VVPAT ਮਸ਼ੀਨਾਂ ਜਿਹੜੀਆਂ ਹੈਗੀਆਂ ਰੱਖੀਆਂ ਗਈਆਂ ਨੇ ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਇੱਥੇ ਉਹਨਾਂ ਚੋਣਾਂ ਦੀ ਗਿਣਤੀ ਹੋਣੀ ਹੈ ਤੇ jalandhar ਪੱਛਮੀ ਦੇ ਲੋਕਾਂ ਨੇ ਕਿਸ ਦੇ ਸਿਰ ਜਿੱਤ ਦਾ ਸਿਹਰਾ ਬੰਨ੍ਹਿਆ, ਇਹ ਕੱਲ੍ਹ ਤੋਂ ਬਾਅਦ ਪਤਾ ਲੱਗ ਜਾਣਾ। ਜੇ ਮੈਂ ਗੱਲ ਕਰਾਂ 1,71,963 ਵੋਟਾਂ ਦੇ ਵਿੱਚੋਂ 55% ਦੇ ਕਰੀਬ vote ਪਈ ਹੈ। ਜੇ ਗੱਲ ਕਰੀਏ ਤੇ 94,000 ਦੇ ਲਾਗੇ ਛਾਗੇ vote ਕਾਸਟ ਹੋਈ ਹੈ। jalandhar ਪੱਛਮੀ ਦੇ ਲੋਕਾਂ ਨੇ 94,000 ਲੋਕਾਂ ਨੇ vote ਪਾਈ ਹੈ ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਇਹਨਾਂ ਚੋਣਾਂ ਦੀ ਗਿਣਤੀ ਹੋਣੀ ਹੈ। ਤੇ ਜੇ ਗੱਲ ਕਰੀਏ jalandhar ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ, ਕਾਂਗਰਸ ਤੋਂ ਬੀਬੀ ਸੁਰਿੰਦਰ ਕੌਰ, ਭਾਜਪਾ ਤੋਂ ਸ਼ੀਤਲ ਅੰਗੁਰਾਲ ਤੇ ਵਿਰੋਧੀ ਧਿਰ ਅਕਾਲੀ ਦਲ ਤੋਂ ਸੁਰਜੀਤ ਕੌਰ ਇਸ ਚੁਣਾਵ ਮੈਦਾਨ ਦੇ ਵਿੱਚ ਨਿਤਰੇ ਸੀਗੇ ਔਰ ਕਾਫੀ ਗਹਿਮਾ ਗਹਿਮੀ ਦੇ ਬਾਅਦ ਸੁੱਖੀ ਸਾਂਦੀ ਬੀਤੀ 10 ਤਰੀਕ ਨੂੰ ਵੋਟਾਂ ਪੈ ਚੁੱਕੀਆਂ ਨੇ ਤੇ ਇਸ ਸਟਰੋਂਗ ਰੂਮ ਦੇ ਵਿੱਚ ਜਿਹੜੀਆਂ ਮਸ਼ੀਨਾਂ ਹੈਗੀਆਂ, EVM ਮਸ਼ੀਨਾਂ, ਉਹ ਇੱਥੇ ਰੱਖੀਆਂ ਗਈਆਂ ਨੇ ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਗਿਣਤੀ ਹੋਣੀ ਹੈ ਔਰ ਕਰੜੀ ਸੁਰੱਖਿਆ ਦੇ ਹੇਠ CCTV ਕੈਮਰਿਆਂ ਦੇ ਨਿਗਾਹ ਦੇ ਵਿੱਚ ਇਹ ਮਸ਼ੀਨਾਂ ਇੱਥੇ ਰੱਖੀਆਂ ਗਈਆਂ ਨੇ। ਤੇ ਹਾਲਾਂਕਿ ਤਮਾਮ ਜਿਹੜੇ ਅਧਿਕਾਰੀ ਹੈਗੇ ਨੇ, ਮੈਂ ਇੱਕ ਵਾਰੀ ਤਸਵੀਰ ਵੀ ਦਿਖਾ ਦਿੰਦਾ ਕਿ ਜਦੋਂ ਗਿਣਤੀ ਹੋਣੀ ਹੈ ਪਰਸੋਂ ਨੂੰ, ਉਸ ਦੇ ਲਈ ਜਿਹੜੇ ਸਟਰੋਂਗ ਰੂਮ ਬਣਨੇ ਨੇ ਜਾਂ ਮੀਡੀਆ ਸੈਂਟਰ ਬਣਨਾ ਹੈ ਜਾਂ ਹੋਰ ਅਧਿਕਾਰੀਆਂ ਨੇ ਇੱਥੇ ਪਹੁੰਚਣਾ ਹੈਗਾ, RO ਪਹੁੰਚਣਗੇ, ਜਿਹੜੇ ਚੋਣ ਅਧਿਕਾਰੀ ਹੈਗੇ ਨੇ ਉਹ ਇੱਥੇ ਪਹੁੰਚਣਗੇ ਤੇ ਇਹ ਸਮਾਨ ਜਿਹੜਾ ਹੈਗਾ, ਬੈਰੀਕੇਡਿੰਗ ਜਿਹੜੀ ਹੈਗੀ ਆ, ਇਹ ਅੰਦਰ ਲਗਾਈਆਂ ਜਾਣੀਆਂ ਨੇ, ਅੰਦਰ ਪਾਰਕਿੰਗ ਦੀ ਸੁਵਿਧਾ ਕੀਤੀ ਜਾਣੀ ਹੈ ਤੇ ਹੋਰ ਜਿਹੜੀਆਂ ਸੁਵਿਧਾਵਾਂ ਹੈਗੀਆਂ ਨੇ ਉਹ ਵੀ ਅੰਦਰ ਪੂਰੇ ਚਾਕ ਚੌਬੰਦ ਦੇ ਨਾਲ ਕੀਤਾ ਜਾਣਾ ਹੈਗਾ। ਔਰ ਇਸ ਵੇਲੇ ਅਸੀਂ ਮੌਜੂਦ ਹਾਂ ਸਟਰੋਂਗ ਰੂਮ ਦੇ ਬਾਹਰਲੇ ਪਾਸੇ, ਜਿੱਥੇ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀ 13 ਤਰੀਕ ਨੂੰ ਗਿਣਤੀ ਹੋਣੀ ਹੈ ਚੋਣਾਂ ਦੀ। ਹਾਲਾਂਕਿ ਸਵੇਰੇ 8 ਵਜੇ ਤੋਂ ਲੈ ਕੇ 12-1 ਵਜੇ ਤੱਕ ਪੂਰਾ ਰਿਜ਼ਲਟ ਆ ਜਾਏਗਾ ਵੀ jalandhar ਪੱਛਮੀ ਦੇ ਲੋਕਾਂ ਨੇ ਕਿਸ ਦੇ ਸਿਰ ਜਿੱਤ ਦਾ ਸਿਹਰਾ ਬੰਨ੍ਹਿਆ ਹੈ। ਪਰ ਫਿਲਹਾਲ ਕਰੜੀ ਸੁਰੱਖਿਆ ਹੇਠ ਸਟਰੋਂਗ ਰੂਮ ਦੇ ਵਿੱਚ CCTV ਕੈਮਰਿਆਂ ਦੀ ਨਿਗਾਹ ਹੇਠ ਇਹ ਸਟਰੋਂਗ ਰੂਮ ਦੇ ਵਿੱਚ ਇਹ ਮਸ਼ੀਨਾਂ ਰੱਖੀਆਂ ਹੋਈਆਂ ਨੇ ਤੇ ਇਸ ਵੇਲੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ 13 ਤਰੀਕ ਦੀਆਂ। 13 ਤਰੀਕ ਨੂੰ ਜਦੋਂ ਗਿਣਤੀ ਹੋਣੀ ਹੈ, ਇੱਥੇ ਸਾਰੇ ਅਧਿਕਾਰੀ, ਚੋਣ ਅਧਿਕਾਰੀ, ਡੀਸੀ ਸਾਹਿਬਾਨ, ਪੁਲਿਸ ਕਮਿਸ਼ਨਰ, ਹੋਰ ਜਿਹੜੇ ਅਧਿਕਾਰੀ ਪਹੁੰਚਣੇ ਨੇ, ਉਹਨਾਂ ਦੇ ਬੈਠਣ ਨੂੰ, ਉਹਨਾਂ ਦੀ ਵਹੀਕਲ ਪਾਰਕਿੰਗ ਨੂੰ, ਹੋਰ ਜਿਹੜੇ ਲੋਕ ਆਉਣੇ ਨੇ ਉਹਨਾਂ ਦੀ ਵਹੀਕਲ ਪਾਰਕਿੰਗ ਨੂੰ ਲੈ ਕੇ ਅੰਦਰ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਨੇ। ਮੀਡੀਆ ਸੈਂਟਰ ਬਣਾਇਆ ਜਾਣਾ। 2-3 ਘੰਟਿਆਂ ਦੀ ਗੇਮ ਹੋਏਗੀ। 8 ਤੋਂ ਲੈ ਕੇ 11-12 ਵਜੇ ਤੱਕ ਸਾਰਾ ਰਿਜ਼ਲਟ ਜਿਹੜਾ ਹੈਗਾ ਉਹ ਆ ਜਾਣਾ ਸਾਹਮਣੇ। ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਚਾਰ ਜਿਹੜੀਆਂ ਮੇਨ ਸਿਆਸੀ ਧਿਰਾਂ ਸੀਗੀਆਂ, ਕਾਂਗਰਸ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ ਜਾਂ ਬਸਪਾ ਦੀ ਗੱਲ ਕਰੀਏ ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਸੀਗੇ ਉਹਨਾਂ ਦੀ ਗੱਲ ਕਰੀਏ, ਤੇ ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਨੇ ਤੇ ਸਟਰੋਂਗ ਰੂਮ ਦੇ ਵਿੱਚ ਇੱਥੇ ਮਸ਼ੀਨਾਂ ਰੱਖ ਦਿੱਤੀਆਂ ਗਈਆਂ ਨੇ ਤੇ ਕੱਲ ਦਾ ਦਿਨ ਕੱਢ ਕੇ ਪਰਸੋਂ ਯਾਨੀ ਕਿ 13 ਤਰੀਕ ਨੂੰ ਇੱਥੇ ਵੋਟਾਂ ਦੀ ਗਿਣਤੀ ਹੋਣੀ ਹੈ। 2-3 ਘੰਟਿਆਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਜਾਣਾ। 13 ਰਾਊਂਡ ਦੀ VOTING, ਜਿਹੜੀ ਵੋਟਾਂ ਦੀ ਗਿਣਤੀ ਹੋਣੀ 13 ਰਾਊਂਡਾਂ ਦੇ ਵਿੱਚ, ਤੇ 2 ਵਜੇ ਤੱਕ ਕਲੀਅਰ ਹੋ ਜਾਣਾ ਕਿ ਕਿਸ ਦੇ ਸਿਰ ਜਲੰਧਰ ਪੱਛਮੀ ਦੇ ਲੋਕਾਂ ਨੇ ਜਿੱਤ ਦਾ ਸਿਹਰਾ ਬੰਨਿਆ ਹੈ। ਫਿਲਹਾਲ 13 ਤਰੀਕ ਦਾ ਇੰਤਜ਼ਾਰ ਰਹੇਗਾ। 13 ਤਰੀਕ ਨੂੰ ਪਲ ਪਲ ਦੀ ਅਪਡੇਟ dainiksavera ਤੇ ਅਸੀਂ ਦਿਖਾਉਂਦਾ ਰਵਾਂਗੇ, ਦੱਸਦੇ ਰਵਾਂਗੇ ਕਿ ਕੌਣ ਅੱਗੇ ਜਾ ਰਿਹਾ, ਕੌਣ ਪਿੱਛੇ ਜਾ ਰਿਹਾ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।